ਬਹਿਸ ਬੂਸ ਨਾ ਕਰੀਏ, ਐਵੇਂ ਹੱਸ ਕੇ ਟਾਲ ਦਈਏ। ਕੁੜਤੀ ਰੋੜੀ ਪਾ ਕੇ ਭੇਡਾਂ ਪਿੰਜਰੇ ਵਾੜ ਦਈਏ, ਪਿੰਜਰੇ ਵਾੜ ਦਈਏ, ਪਿੰਜਰੇ ਵਾੜ ਦਈਏ। ਮੈਨੂੰ ਨਫ਼ਰਤ ਕਰਨੇ ਵਾਲੇ ਅਜੇ ਨਿਆਣੇ ਆ, ਤੂੰ ਕੀ ਵੈਲ ਸਿਖਾਉਣੇ ਨੀ ਸਹੁਰੇ ਬੈਲੀ ਲਾਣੇ ਆ। ਤੂੰ ਕੀ ਵੈਲ ਸਿਖਾਉਣੇ ਨੀ, ਇਹ ਤਾਂ ਬੈਲੀ ਲਾਣੇ ਆ। ਸੁੰਨੀਆਂ ਸੜਕਾਂ ਪਈਆਂ ਜਲੰਧਰ, ਆ ਜਾਵੇ ਹਿੱਕ ਤਣ ਕੇ। ਛੱਡ ਦੇ ਮਾਨਾ, ਕਿਉਂ ਡਰਦਾ, ਆ ਜਾ ਮਿਰਜ਼ਾ ਬਣ ਕੇ।
ਸੁੰਨੀਆਂ ਗਲੀਆਂ ਪਈਆਂ ਜਲੰਧਰ, ਆ ਜਾਵੇ ਹਿੱਕ ਤਣ ਕੇ। ਛੱਡ ਦੇ ਮਾਨਾ, ਕਾਹਤੋਂ ਡਰਦਾ, ਆ ਜਾ ਮਿਰਜ਼ਾ ਬਣ ਕੇ।
ਮੈਂ ਚੜ੍ਹਦੇ ਪੰਜਾਬ ਦਾ, ਤੂੰ ਲਹਿੰਦੇ ਪੰਜਾਬ ਦੀ। ਮੈਂ ਬੁੱਲ੍ਹਾ ਹਵਾ ਦਾ, ਤੂੰ ਪੱਤੀ ਗੁਲਾਬ ਦੀ। ਇਕੱਠੇ ਕੌਫੀ ਪੀਣ ਵਿੱਚ, ਇਕੱਠੇ ਕੌਫੀ ਪੀਣ ਵਿੱਚ ਕਿਆ ਹੈ ਖਰਾਬੀ? ਮੈਂ ਵੀ ਪੰਜਾਬੀ, ਤੂੰ ਵੀ ਪੰਜਾਬੀ।
ਮੈਂ ਵੀ ਪੰਜਾਬੀ, ਤੂੰ ਵੀ ਪੰਜਾਬੀ।
ਕਈ ਵਾਰੀ ਸੜੇ ਹੋਏ ਸਾਧ ਦੇ ਮੱਥਾ ਆਪਾਂ ਟੇਕਦੇ ਹਾਂ, ਨਾਸਾਂ ਰਗੜੀ ਜਾਂਦੇ। ਕਮਲਿਓ, ਕਦੇ ਬੱਲਬ ਨੂੰ ਮੱਥਾ ਟੇਕਿਆ ਜਿਹਨੇ ਲਾਈਟ ਦਿੱਤੀ ਹੈ? ਕਦੇ ਫੋਨ ਨੂੰ ਮੱਥਾ ਟੇਕਿਆ ਜਿਹੜਾ ਤੁਹਾਡੇ ਦੂਰ ਦੁਰਾਡੇ ਸੱਜਣਾਂ ਨੂੰ ਮਿਲਾਉਂਦਾ? ਕਦੇ ਕਾਰ ਵਾਲੇ ਨੂੰ ਮੱਥਾ ਟੇਕਿਆ? ਕਦੇ ਜਹਾਜ਼ ਦੀ ਕੁਰਸੀ ਤੇ ਬੈਠ ਕੇ ਹਵਾ 'ਚ ਉੱਡ ਜਾਂਦੇ ਹੋ, ਕਦੇ ਜਹਾਜ਼ ਵਾਲੇ ਨੂੰ? ਨਾ ਮਰਦੇ ਇੱਥੋਂ ਤਾਂ ਸੀ। ਪਰ ਫੈਕਟ ਇਹ ਹੈ ਕਿ ਇਨਸਾਨ ਨੇ ਤਰੱਕੀ ਕਰੀ ਹੈ ਪੀੜ੍ਹੀ ਦਰ ਪੀੜ੍ਹੀ, ਤਾਂ ਇੰਨੀ ਖੂਬਸੂਰਤ ਦੁਨੀਆ। ਇਹ ਜਿਹੜੀ ਸਾਊਂਡ ਤੇ ਮੈਂ ਗਾ ਰਿਹਾ, ਇਹ ਵੀ ਸਾਇੰਸ ਦੀ ਇਜਾਦ ਹੈ। ਔਰ ਚੰਗੀ ਕਿਸਮਤ ਹੈ ਬਾਹਰਲੇ ਮੁਲਕਾਂ ਵਾਲਿਆਂ ਨੇ ਕਰ ਲਈ। ਜੇ ਕਿਤੇ ਸਾਡੇ ਖੱਬੇ ਸੱਜੇ ਕਰਦਾ ਹੋਣਾ ਕਿ ਵੀ ਕਿਰਪਾ ਹੋ ਗਈ ਤੇ ਬਾਬੇ ਨੇ ਸਾਊਂਡ ਬਣਾਤੀ। ਇਹ ਤਾਂ ਮਤਲਬ ਭਾਗਾਂ ਵਾਲੇ ਆਪਾਂ ਵੀ ਦੁਨੀਆ ਖੁੱਲ੍ਹ ਗਈ, ਅਸੀਂ ਖੱਬੇ ਸੱਜੇ। ਔਰ ਪੜ੍ਹੋ ਲਿਖੋ, ਪਰਿਵਾਰ ਚੋਂ ਇੱਕ ਬੰਦਾ ਪੂਰੀ ਦੁਨੀਆ ਜਿੱਥੇ ਵੀ ਸੈੱਟ ਹੁੰਦਾ ਜ਼ਰੂਰ ਕਰੋ। ਉਹਨੂੰ ਕਹਿ ਕੋਸ਼ਿਸ਼ ਕਰ, ਚੰਗੀ ਕਮਾਈ ਕਰਕੇ ਭੇਜ, ਪਿੰਡ ਤੇ ਲਾਈਏ। 12,000 ਦਾ ਪਿੰਡ ਹੈ, ਜੇ ਇਕੱਠੇ ਹੋ ਕੇ ਇੱਕ ਇੱਕ ਪਿੰਡ ਸਾਂਭੀਏ, ਪਿੰਡ ਤਾਂ ਸੁਰਗ ਬਣ ਜਾਊਗਾ। ਇਹ ਸਾਡੇ ਮੁਲਕ 'ਚ ਪਾੜਾ ਹੈ, ਕਾਰਪੋਰੇਟ ਨੇ ਪਾਇਆ ਕਿ ਸ਼ਹਿਰ 'ਚ ਬਹੁਤ ਫੈਸਿਲਿਟੀ ਹੈ, ਪਿੰਡ 'ਚ ਹੈ ਨਹੀਂ। ਕਦੇ ਤੁਸੀਂ ਇਟਲੀ, ਸਪੇਨ, ਸਵਿਟਜ਼ਰਲੈਂਡ ਜਾਓਗੇ ਨਾ ਪਿੰਡਾਂ 'ਚ, ਐਡੇ ਖੂਬਸੂਰਤ ਪਿੰਡ ਆ, ਤੁਹਾਨੂੰ ਲੱਗਦਾ ਵੀ ਬੁਢਾਪੇ 'ਚ ਇੱਥੇ ਹੀ ਰਹਿ ਲਈਏ ਤੇ ਇੱਥੇ ਹੀ ਸਾਹ ਜੇ ਚੱਕੇ ਜਾਣ ਤੇ ਇੱਥੇ ਹੀ ਮੁਕਤੀ ਮਿਲ ਜੇ। ਇੱਕ ਤਾੜੀ ਸਾਇੰਸਦਾਨਾਂ ਦੇ ਨਾਂ ਤੇ। 1 2 1 ਚੱਕ।